ਵੇਖੋ ਜੀ, ਜਿਹੜੀ ਜ਼ਿੰਮੇਵਾਰੀ ਦਿੱਤੀ ਹੈ ਪਾਰਟੀ ਵੱਲੋਂ ਸਰਦਾਰ ਨਵਰੂਪ ਸਿੰਘ ਹੋਣਾਂ ਨੂੰ, ਪਹਿਲਾਂ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਵੀਰ।
ਜੀ, ਜੀ।
ਪਿੰਡ ਦੀ ਗੱਲ ਇਹ ਆ ਵੀਰ, ਪਿੰਡ ਦਾ ਵੀਰ, ਜਿੰਨਾ ਪਿੰਡ ਵਾਲੇ ਤਾਂ ਅਸੀਂ ਹੈਗੇ ਹੈਗੇ ਆ, ਇਲਾਕੇ ਦੇ ਵਿੱਚ ਵਿਚਰਦੇ ਮੇਰੇ ਵੀਰ ਨੂੰ 20 ਸਾਲ ਹੋ ਗਏ ਆ।
ਜੀ, ਜੀ। ਕਿਆ ਬਾਤ ਹੈ।
ਸਰਕਾਰਾਂ ਵੀ ਹੰਢਾਈਆਂ।
ਜੀ, ਜੀ।
ਅਮਰਿੰਦਰ ਸਿੰਘ ਰਾਜਾ ਵੜਿੰਗ ਨਾਲ ਇਹਨਾਂ ਦਾ ਚਲੋ ਸ਼ੁਰੂ ਤੋਂ ਬਹੁਤ ਜ਼ਿਆਦਾ ਪਿਆਰ ਰਿਹਾ ਵਾ।
ਜੀ, ਜੀ।
ਇੱਥੇ ਨਹੀਂ ਤੇ ਮਾੜੀ ਮੋਟੀ ਕਿਸੇ ਦੀ ਕਿਤੇ ਹੱਥ ਪੈ ਜੇ ਨਾ, ਕਿ 10-20 ਲੱਖ ਰੁਪਈਆ ਇਕੱਠਾ ਕਰਕੇ ਤੇ ਭੱਜ ਜਾਂਦਾ।
ਜੀ, ਜੀ। ਜੀ, ਜੀ।
ਤੇ ਜਿਹੜੇ ਬੰਦੇ ਦੀ ਪ੍ਰਧਾਨ ਦੇ ਨਾਲ ਜਾਂ ਵੱਡੀਆਂ ਵੱਡੀਆਂ ਮਤਲਬ ਬਾਜਵਾ ਸਾਹਿਬ, ਜਿੰਨੇ ਵੀ ਵੱਡੇ ਲੀਡਰ ਸਾਰਿਆਂ ਨਾਲ ਹੋਵੇ ਨੇੜਤਾ, 1 ਰੁਪਈਆ ਦਾ ਕਿਸੇ ਤੇ ਦਾਗ ਨਾ ਹੋਵੇ, ਤੇ ਉਹਦਾ ਫਿਰ ਇਲਾਕੇ ਵਾਲੇ ਦੇ ਵਿੱਚ ਸਾਰਿਆਂ ਨੂੰ ਪਤਾ ਹੀ ਹੈ ਜੀ, ਵਧੀਆ ਮਿਹਨਤੀ ਬੰਦਾ।
ਜੀ। ਜੀ, ਜੀ।
ਕੰਮ ਵੀਰ, ਇੱਕ ਤੇ ਸਾਡੇ ਗਰਾਊਂਡ ਬਣਨ ਵਾਲੀ ਆ ਪਿੰਡ ਦੀ ਜਿਹੜੀ ਆ, ਸਾਡੇ ਨਾ ਮਤਲਬ ਗਰਾਊਂਡ ਦਾ ਬੜਾ ਵਾ, ਬੱਚੇ ਜਿਹੜੇ ਸਾਡੇ ਆਉਂਦੇ ਆ, ਬਾਕੀ ਜਿਹੜਾ ਨਸ਼ੇ ਦਾ ਜਿਹੜਾ ਵਾ ਨਾ, ਉਹਦੇ ਬਾਰੇ ਇਹਨਾਂ ਨੂੰ ਵੀਰ ਨੂੰ ਆਖਾਂਗੇ।
ਜੀ।
ਪਹਿਲਾਂ ਵੀ ਕੰਮ ਕਰਦਾ ਵਾ ਸਾਡੇ ਨਾਲ, ਅਸੀਂ ਨਸ਼ਾ ਮਤਲਬ ਜਿਹੜਾ ਕਮੇਟੀ ਬਣਾਈ ਸੀ, ਉਹਦੇ ਵਿੱਚ ਬਹੁਤ ਵਧੀਆ ਇਹਦਾ ਮੇਰੇ ਭਰਾ ਨੇ ਸਾਥ ਦਿੱਤਾ ਵਾ।
ਜੀ, ਜੀ।
ਤੇ ਬਾਕੀ ਵੀ ਮਿਹਨਤੀ ਵਰਕਰ, ਅਸੀਂ ਤੇ ਇਹਦੇ ਕੋਲ ਹੱਥ ਫੜ ਕੇ ਜਿੱਥੇ ਵੀ ਲੋੜ ਪਈ ਲੈ ਲਵਾਂਗੇ ਕੰਮ, ਕਿਉਂਕਿ ਜਿਹੜਾ ਮਿਹਨਤੀ ਬੰਦਾ ਵਾ ਨਾ, ਹੁਣ ਇਸ ਬੰਦੇ ਨੂੰ ਜਿਹੜਾ ਮਾਣ ਸਤਿਕਾਰ ਮਿਲਿਆ ਨਾ, ਇਹ ਕਿਸੇ ਮਤਲਬ ਇਹਨੇ ਕੋਈ ਲੈਗੇਸੀ ਨਹੀਂ ਹੈਗੀ ਪੁਰਾਣੀ, ਜਿਹਦਾ ਕਰਕੇ ਮਿਲਿਆ ਵਾ, ਸਿਰਫ ਮਿਹਨਤ ਦਾ ਕਰਕੇ।
ਜੀ, ਜੀ। ਜੀ।
20 ਸਾਲ ਹੋ ਗਏ ਮੇਰੇ ਵੀਰ ਨੂੰ, ਮੇਰੇ ਤੋਂ ਛੋਟਾ ਵਾ ਭਾਵੇਂ, ਪਰ ਕੰਮ ਵੱਡੇ ਗਿਆ। ਇੰਡੀਆ ਦਾ ਇਹੋ ਜਿਹਾ ਕੋਈ ਵੀ ਕੋਨਾ ਨਹੀਂ ਹੋਊਗਾ ਜਿੱਥੇ ਦੀ ਪਾਰਟੀ ਵੱਲੋਂ ਡਿਊਟੀ ਨਹੀਂ ਲੱਗੀ।
ਜੀ।
ਤੇ ਇਸ ਵੀਰ ਨੇ ਆਪਣਾ ਘਰ ਬਾਰ ਛੱਡ ਕੇ ਸਾਰਾ, ਕੱਲਾ ਕੱਲਾ ਹੈਗਾ ਮੇਰਾ ਭਰਾ, ਆਪਣਾ ਸਾਰਾ ਟਾਈਮ ਹੀ ਪਾਰਟੀ ਨੂੰ, ਤਕਰੀਬਨ 15 ਸਾਲ ਤੇ ਬਿਲਕੁਲ ਪਾਰਟੀ ਦੇ ਵਿੱਚ ਹੀ ਇਹਨੂੰ ਇਹ ਵੀ 24 ਘੰਟੇ ਉਹਨਾਂ ਦੇ ਲਈ ਹਾਜ਼ਰ ਆ।
ਜੀ, ਜੀ। ਜੀ, ਜੀ।
ਤੇ ਇਹੋ ਜਿਹਾ ਮਿਹਨਤੀ ਬੰਦਾ ਆਊਗਾ ਤੇ ਕੋਈ ਨਹੀਂ, ਕੰਮ ਤਾਂ ਅਸੀਂ ਹੱਥ ਫੜ ਕੇ ਕਰਾ ਹੀ ਲਵਾਂਗੇ ਜਿਹੜੇ ਹੋਣ ਵਾਲੇ ਪਿੰਡ।
ਛੋਟੇ ਪਿੰਡ ਤੋਂ ਉੱਠ ਕੇ ਐਡੇ ਵੱਡੇ ਲੈਵਲ ਤੱਕ ਜਾਣਾ, ਮਾਣ ਮਹਿਸੂਸ ਕਰ ਰਹੇ ਹੋ?
ਬਿਲਕੁਲ ਕਰਦੇ ਆ ਜੀ, ਮਾਣ ਮਹਿਸੂਸ ਕਰਦੇ ਤੇ ਖਲੋਤੇ ਆ, ਨਹੀਂ ਤੇ ਮਾਣ ਨਾ ਹੁੰਦਾ ਕੋਈ ਇਹੋ ਜਿਹਾ ਬੰਦਾ। ਤੇ ਹੁਣ ਸਾਨੂੰ ਵੀ ਤੁਹਾਨੂੰ ਪਤਾ, ਤੁਹਾਡਾ ਚਾਰ ਬੰਦੇ ਜਾਣਦੇ ਹੀ ਖਲੋਂਦੇ ਉਹੋ ਜਿਹੇ ਬੰਦੇ ਦੇ ਲਾਗੇ। ਹੈਂ? ਅਸੀਂ ਤਾਂ ਹੀ ਖਲੋਤੇ ਆ ਕਿ ਸਾਨੂੰ ਪਤਾ ਵੀ ਕੱਲ੍ਹ ਨੂੰ ਜਿੱਥੇ ਵੀ ਸਾਡਾ ਭਰਾ ਜਾਊਗਾ, ਜਾਂ ਅਸੀਂ ਆਖਾਂਗੇ ਸਾਡਾ ਭਰਾ ਆਇਆ ਵਾ, ਜਾਂ ਸਾਨੂੰ ਲੋਕੀ ਪੁੱਛਣਗੇ ਜਿਹੜੇ ਵੀ ਡਾਲੇਕੇ ਪਿੰਡ ਨਵਰੂਪ ਕਿੱਦਾਂ ਵਾ, ਵੀ ਇਹ ਤਾਂ ਨਹੀਂ ਕੋਈ ਆਖੂਗਾ ਸਾਡੇ ਨਾਲ ਠੱਗੀ ਮਾਰ ਗਿਆ, ਉਹ ਕਰਕੇ ਉਹੋ ਜਿਹੇ ਬੰਦੇ ਨਾਲ ਨਹੀਂ ਖਲੋਤਾ ਜਾਂਦਾ। ਖਲੋਤੇ ਅਸੀਂ ਤਾਂ ਹੀ ਆਣ ਕੇ, ਬਹੁਤ ਘੱਟ ਲੋਕ ਲੀਡਰਾਂ ਨਾਲ ਖਲੋਂਦਾ ਮੈਂ, ਮੈਂ ਕਦੀ ਖਲੋਂਦਾ ਨਹੀਂ ਕਿਸੇ ਨਾਲ।
ਕਿਆ ਬਾਤ ਹੈ।
ਕਿਉਂ ਲੀਡਰ ਅਸੀਂ ਹੈਗੇ ਫੈਡਰੇਸ਼ਨ ਦੇ ਬੰਦੇ।
ਜੀ, ਜੀ।
ਭਾਈ ਮਹਿਤਾ ਸਾਹਿਬ ਬਣਾਏ, ਮਹਿਤਾ ਚਾਵਲਾ, ਉਦੋਂ ਦੇ ਬੰਦੇ ਤੁਰੇ ਹੁੰਦੇ, ਅਸੀਂ ਬੰਦਾ ਪਹਿਲਾਂ ਪਰਖ ਕੇ ਫੇਰ ਉਹਦੇ ਨਾਲ ਖਲੋਂਦੇ, ਉੱਦਾਂ ਖਲੋਂਦੇ ਨਹੀਂ ਵੀਰ।
ਇਹ ਸਰਦਾਰ ਹਰਪ੍ਰੀਤ ਸਿੰਘ ਜੀ, ਸਾਡੇ ਸਰਪੰਚ ਸਾਹਿਬ, ਸਾਡੇ ਭਰਾ ਨੇ, ਠੀਕ ਆ, ਤੇ ਲੋਕਾਂ ਲਈ ਪਿੰਡ ਦੀ ਲੜਾਈ, ਲੋਕਾਂ ਦੇ ਹੱਕਾਂ ਲਈ ਲੜਦੇ ਨੇ।
ਜੀ। ਜੀ, ਜੀ।
ਜੋ ਪਿੰਡ ਦੇ ਮਸਲੇ ਨੇ, ਹਮੇਸ਼ਾ ਲੋਕਾਂ ਨਾਲ ਖੜਦੇ ਨੇ।
ਜੀ।
ਤੇ ਮੇਰੇ ਵੱਡੇ ਭਰਾ ਦਾ ਮੇਰੇ ਤੇ ਆਸ਼ੀਰਵਾਦ ਰਿਹਾ ਹਮੇਸ਼ਾ ਹੀ, ਆਉਣ ਵਾਲੇ ਸਮੇਂ 'ਚ ਵੀ ਰਹੂਗਾ।
ਜੀ, ਜੀ। ਜੀ।
ਤੇ ਪਿੰਡ ਦੇ ਵਿੱਚ ਤੇ ਮੰਨ ਲਓ ਜਿੱਥੇ ਮੇਰਾ ਹਲਕਾ ਪਰਿਵਾਰ ਆ, ਉੱਥੇ ਪਿੰਡ ਮੇਰਾ ਪਰਿਵਾਰ ਸਭ ਤੋਂ ਪਹਿਲਾਂ।
ਜੀ, ਜੀ, ਜੀ।
ਕਿਉਂਕਿ ਇੱਥੇ ਮੈਂ ਜੰਮਿਆ, ਇੱਥੇ ਪਲਿਆ, ਇੱਥੇ ਮੈਂ ਖੇਡਿਆ।
ਜੀ।
ਠੀਕ ਹੈ ਜੀ। ਇੱਕ ਮੇਰਾ ਲਾਗੇ ਖਾਰਾ ਪਿੰਡ ਆ, ਇਹਨਾਂ ਦੋਵਾਂ ਪਿੰਡਾਂ 'ਚ ਮੈਂ ਖੇਡਿਆ, ਜੰਮਿਆ, ਪਲਿਆ, ਇੱਥੇ ਹੀ ਜਵਾਨ ਹੋਇਆ।
ਜੀ, ਜੀ।
ਇਹ ਸਾਰੇ ਭੈਣਾਂ ਭਰਾਵਾਂ ਨਾਲ ਹੀ ਮੈਂ, ਇਹਨਾਂ ਦੇ ਆਸ਼ੀਰਵਾਦ ਨਾਲ ਹੀ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਇਹ ਹਮੇਸ਼ਾ ਹੀ, ਜੇ ਮੈਂ ਵੀ ਗਲਤ ਕਿਤੇ ਚੱਲੂੰਗਾ ਨਾ, ਤੇ ਮੈਨੂੰ ਵੀ ਬਾਂਹ ਫੜ ਕੇ ਕਹਿਣਗੇ, "ਨਵਰੂਪ ਸਿਆਂ, ਇੱਥੇ ਤੂੰ ਗਲਤ ਆ, ਆਹ ਕੰਮ ਸਹੀ ਕਰ।"
ਇਹ ਇਨਸਾਨ ਖਰਾ ਇਨਸਾਨ ਆ, ਜੋ ਕਹਿਣਾ ਮੂੰਹ ਤੇ ਕਹਿਣਾ, ਤੇ ਮੈਨੂੰ ਹਮੇਸ਼ਾ ਹੀ ਮੇਰੇ ਮੋਢੇ ਨਾਲ ਮੋਢਾ ਲਾ ਕੇ ਇਹਨਾਂ ਨੇ ਮੇਰਾ ਸਾਥ ਦਿੱਤਾ। ਤੇ ਆਉਣ ਵਾਲੇ ਸਮੇਂ 'ਚ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਮੈਂ ਇਹਨਾਂ ਦੇ ਸਾਥ ਨਾਲ ਤੇ ਆਹ ਜਿਹੜੇ ਮੇਰੇ ਭਰਾ ਖਲੋਤੇ ਆ, ਸ਼ਾਹ ਜੀ ਹੁਣੀ ਖਲੋਤੇ ਆ, ਇਹ ਸਾਰਿਆਂ ਦੇ, ਆਹ ਸਰਪੰਚ ਸਾਹਿਬ ਹੁਣੀ ਆ, ਆਹ ਸਾਡੇ ਪ੍ਰਧਾਨ ਜੀ ਖਲੋਤੇ ਆ, ਸਾਡੇ ਪ੍ਰਗਟ ਸੋਹਣੀ ਸਰਦਾਰ ਖਲੋਤੇ ਆ, ਸਾਡੇ ਮੇਰੇ ਭਰਾ ਟੋਟੀਆਂ ਸਾਹਿਬ, ਸਾਰੇ ਜਿੰਨੇ ਖਲੋਤੇ ਨੇ ਤੇ ਮੇਰੇ ਸਾਰੇ ਸਿਰ ਦਾ ਤਾਜ ਨੇ। ਜਿੱਥੇ ਮੈਂ ਕੋਈ ਕਮੀ ਰਹੂਗੀ ਨਾ, ਇਹ ਮੈਨੂੰ ਦੱਸ ਸਕਦੇ ਆ ਵੀ ਨਵਰੂਪ ਸਿਆਂ, ਆਹ ਕੰਮ ਇਸ ਤਰ੍ਹਾਂ ਨਹੀਂ, ਇਸ ਤਰੀਕੇ ਨਾਲ ਕਰਨਾ।